Channel Punjabi ਦੇ Canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਐਬਸਫੋਰਡ ਸਿਟੀ ਹਾਲ ਦੇ ਬਾਹਰ ਇਨਕੈਂਪਮੈਂਟਸ ਪਿਛਲੀਆਂ ਗਰਮੀਆਂ ਤੋਂ ਸੀ ਸਥਾਪਿਤ, ਇਸ ਨੂੰ ਗਿਆ ਹਟਾਇਆ। ਪ੍ਰਿੰਸ ਜਾਰਜ ਵੀ ਚੁੱਕ ਰਿਹਾ ਇਸ ਤਰ੍ਹਾਂ ਦੇ ਕਦਮ। Air Canada ਦੇ ਫਲਾਈਟ ਅਟੈਂਡੈਂਟਸ ਦੀ ਸਟ੍ਰਾਈਕ ਜਾਰੀ, ਪ੍ਰਧਾਨ ਮੰਤਰੀ ਕਾਰਨੀ ਕੋਈ ਸਮਝੌਤਾ ਨਾ ਹੋਣ ਨੂੰ ਲੈ ਕੇ ਨਿਰਾਸ਼। Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਮਹੀਨੇ ਜਾਣਗੇ ਮੈਕਸੀਕੋ, ਅਮਰੀਕਾ ਦੇ ਨਾਲ ਟ੍ਰੇਡ ਰਿਲੇਸ਼ਨ ਸੰਬੰਧੀ ਹੋਵੇਗੀ ਗੱਲਬਾਤ। ਹੁਣ ਜਾਣਦੇ ਖਬਰਾਂ ਵਿਸਥਾਰ ਦੇ ਨਾਲ। ਐਬਸਫੋਰਡ ਸਿਟੀ ਹਾਲ ਦੇ ਬਾਹਰ ਇਨਕੈਂਪਮੈਂਟ ਜੋ ਕਿ ਪਿਛਲੀਆਂ ਗਰਮੀਆਂ 'ਚ ਸਥਾਪਿਤ ਕੀਤਾ ਗਿਆ ਸੀ, ਇਸ ਨੂੰ ਕਈ ਮਹੀਨਿਆਂ ਦੇ ਵਿਰੋਧ ਤੋਂ ਬਾਅਦ ਹਟਾ ਦਿੱਤਾ ਗਿਆ। ਆਖਰੀ ਟੈਂਟ ਜੂਨ ਵਿੱਚ ਹਟਾਇਆ ਗਿਆ ਸੀ ਤੇ ਹੁਣ ਸਿਟੀ ਹਾਲ ਦੇ ਬਾਹਰ ਕੋਈ ਵੀ ਇਨਕੈਂਪਮੈਂਟ ਨਹੀਂ ਹੈ। ਉਹਨਾਂ ਕਿਹਾ ਕਿ ਅਦਾਲਤ ਨੂੰ ਦਿੱਤੀਆਂ ਗਈਆਂ ਪਟੀਸ਼ਨਾਂ ਨੂੰ ਵੀ ਵਾਪਸ ਲੈ ਲਿਆ ਗਿਆ ਤੇ ਹੁਣ ਮਾਮਲਾ ਹੱਲ ਮੰਨਿਆ ਜਾ ਰਿਹਾ ਹੈ। 24 ਜੁਲਾਈ 2024 ਨੂੰ ਐਬਸਫੋਰਡ ਸਿਟੀ ਕੌਂਸਲ ਬਲੌਗ ਵਿੱਚ ਕਿਹਾ ਗਿਆ ਸੀ ਕਿ ਡਰੱਗ ਵਾਰ ਸਰਵਾਈਵਰਜ਼ ਗਰੁੱਪ ਵੱਲੋਂ, ਜੋ ਕਿ ਹੋਮਲੈਸ ਲੋਕਾਂ ਦੀ ਵਕਾਲਤ ਕਰਦਾ, ਉਹ ਇੱਥੇ ਪੱਕਾ ਕੈਂਪ ਲਗਾਉਣ ਵਾਲਿਆਂ ਲਈ ਮੁਫਤ ਜ਼ਮੀਨ ਦੀ ਮੰਗ ਕਰ ਰਿਹਾ ਸੀ ਅਤੇ ਸਤੰਬਰ ਵਿੱਚ ਸਿਟੀ ਵੱਲੋਂ ਕੈਂਪ ਵਿੱਚ ਰਹਿਣ ਵਾਲੇ ਲੋਕਾਂ ਨੂੰ ਟ੍ਰੈਸਪਾਸ ਨੋਟਿਸ ਜਾਰੀ ਕੀਤਾ ਗਿਆ ਸੀ, ਜਿਸ ਦੇ ਬਾਅਦ ਮੈਟਸੀ ਐਬਸਫੋਰਡ ਰਿਸਪੈਕਟ ਸੁਸਾਇਟੀ ਵੱਲੋਂ ਇਸ ਨੋਟਿਸ ਨੂੰ ਚੁਣੌਤੀ ਦਿੱਤੀ ਗਈ, ਜਿਸ ਦੇ ਬਾਅਦ BC supreme court ਵੱਲੋਂ ਇਸ ਚੁਣੌਤੀ ਨੂੰ ਰੱਦ ਕੀਤਾ ਗਿਆ ਤੇ ਐਬਸਫੋਰਡ ਦੇ ਬਾਇਲਾਅ ਨੂੰ ਬਰਕਰਾਰ ਰੱਖਿਆ ਗਿਆ, ਜੋ ਕੈਂਪਮੈਂਟ ਹਟਾਉਣ ਦੀ ਆਗਿਆ ਦਿੰਦਾ ਹੈ, ਉਸ ਨੂੰ ਪ੍ਰਭਾਵੀ ਰੱਖਿਆ ਜਾਏਗਾ। ਪਰ ਇਸ 'ਚ ਸਿਟੀ ਲਈ ਕਈ ਹਦਾਇਤਾਂ ਜਾਰੀ ਕੀਤੀਆਂ ਗਈਆਂ, ਜਿਸ ਵਿੱਚ ਪ੍ਰਭਾਵਿਤ ਹੋਣ ਵਾਲੇ ਹੋਮਲੈਸ ਲੋਕਾਂ ਲਈ ਰਹਿਣ ਦਾ ਪ੍ਰਬੰਧ ਕਰਨਾ ਅਤੇ ਨੁਕਸਾਨ ਘਟਾਉਣ ਲਈ ਸਰਵਿਸਿਜ਼ ਪ੍ਰਦਾਨ ਕਰਨਾ ਅਤੇ ਮੈਂਟਲ ਹੈਲਥ ਦਾ ਅਸੈਸਮੈਂਟ ਲਗਾਉਣਾ ਸ਼ਾਮਲ ਸੀ। ਇਸ ਦੇ ਇੱਕ ਮਹੀਨੇ ਬਾਅਦ ਐਬਸਫੋਰਡ ਲੀਜਨ ਨੂੰ ਸਾਲਾਨਾ ਰਿਮੈਂਬਰੈਂਸ ਡੇ ਸੈਰੇਮਨੀ ਸਮਾਗਮ ਕਿਸੇ ਹੋਰ ਥਾਂ ਕਰਨਾ ਪਿਆ ਸੀ, ਜਿਸ ਦੇ ਬਾਅਦ ਸਿਟੀ ਵੱਲੋਂ BC court of appeal ਦੇ ਵਿੱਚ ਇੱਕ ਐਪਲੀਕੇਸ਼ਨ ਦਾਇਰ ਕਰਕੇ ਸ਼ਰਤਾਂ ਨੂੰ ਹਟਾਉਣ ਦੇ ਲਈ ਕਿਹਾ ਗਿਆ। ਇਸ ਵਿੱਚ ਸਿਟੀ ਨੇ ਹਵਾਲਾ ਦਿੱਤਾ ਸੀ ਕਿ ਇਸ ਨੂੰ ਲਾਗੂ ਕਰਨ ਲਈ ਅਧਿਕਾਰਤ ਫੰਡ ਨਹੀਂ ਨੇ। ਪਿਛਲੇ ਨਵੰਬਰ ਸਿਟੀ ਨੇ ਇਨਕੈਂਪਮੈਂਟਸ ਦੇ ਪਾਸੇ ਫੈਂਸਿੰਗ ਲਗਾਈ ਅਤੇ 8 ਲੋਕਾਂ ਨੂੰ ਉਸ ਜਗ੍ਹਾ ਤੋਂ ਹਟਾ ਦਿੱਤਾ ਜੋ ਕਿ ਇੱਥੇ ਨਵੇਂ ਆਏ ਸਨ। ਸਿਟੀ ਨੇ ਕਿਹਾ ਕਿ ਉਹ ਪਿਛਲੇ ਇੱਕ ਦਹਾਕੇ ਤੋਂ ਪ੍ਰੋਵਿੰਸ ਨਾਲ ਮਿਲ ਕੇ ਕੰਮ ਕਰ ਰਿਹਾ ਕਿ ਇਹ ਯਕੀਨੀ ਬਣਾਇਆ ਜਾਵੇ ਕਿ ਲੋਕਾਂ ਨੂੰ ਹਾਊਸਿੰਗ ਅਤੇ ਆਊਟਰੀਚ ਸਰਵਿਸਿਜ਼ ਪ੍ਰਦਾਨ ਕੀਤੀਆਂ ਜਾਣ, ਜੋ ਕਿ ਫਰੇਜ਼ਰ ਹੈਲਥ ਅਤੇ BC housing community ਦੀ ਜ਼ਿੰਮੇਵਾਰੀ ਹੈ। ਜਿਸ ਦੇ ਬਾਅਦ ਇੱਥੇ ਰਹਿਣ ਵਾਲੇ ਲੋਕਾਂ ਨੇ ਸਰਵਿਸਿਜ਼ ਤੱਕ ਪਹੁੰਚ ਬਣਾਈ ਅਤੇ ਕਿਸੇ ਹੋਰ ਥਾਂ ਤੇ ਰਹਿਣ ਦੀ ਚੋਣ ਕੀਤੀ। ਕੈਂਪ ਹਟਾਉਣ ਸੰਬੰਧੀ ਸਿਟੀ ਨੇ ਨਵੰਬਰ 2024 ਚ ਆਖਰੀ ਵਾਰ ਕਮਿਊਨਿਟੀ 'ਚ ਅਪਡੇਟ ਦਿੱਤੀ ਸੀ। ਇਸ ਦੇ ਬਾਅਦ ਹੁਣ ਮੀਡੀਆ ਰਿਕੁਐਸਟ ਉੱਤੇ ਬਿਆਨ ਜਾਰੀ ਕੀਤਾ ਗਿਆ। ਇਹ ਸਿਰਫ ਐਬਸਫੋਰਡ ਦਾ ਹਾਲ ਨਹੀਂ, ਇਸ ਤੋਂ ਇਲਾਵਾ ਵੈਨਕੂਵਰ, ਸਰੀ ਅਤੇ ਮੈਟਰੋ ਵੈਨਕੂਵਰ ਤੇ ਅਪਰ ਫਰੇਜ਼ਰ ਵੈਲੀ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਹੋਮਲੈਸ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਅਤੇ ਇਹ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ, ਜਿਸ ਦਾ ਹੱਲ ਕਰਨ ਦੇ ਲਈ ਤਿੰਨੇ ਸਰਕਾਰਾਂ ਨੂੰ ਲੋਕ ਅਪੀਲ ਕਰ ਰਹੇ ਨੇ। ਦੂਜੇ ਪਾਸੇ ਪ੍ਰਿੰਸ ਜਾਰਜ ਸਿਟੀ ਦਾ ਕਹਿਣਾ ਹੈ ਕਿ ਉਹ ਵੀ ਲੰਮੇ ਸਮੇਂ ਤੋਂ ਚੱਲ ਰਹੇ ਬੇਘਰੇ ਕੈਂਪਾਂ ਨੂੰ ਢਾਉਣਾ ਸ਼ੁਰੂ ਕਰ ਦੇਗਾ, ਜਦੋਂ BC supreme court ਦੇ ਜੱਜ ਨੇ ਇਸ ਕਦਮ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਫੈਸਲਾ ਸੁਣਾਇਆ ਹੈ ਕਿ ਸਿਟੀ ਹੋਮਲੈਸ ਲੋਕਾਂ ਨੂੰ ਕਿਸੇ ਹੋਰ ਥਾਂ ਤੇ ਸ਼ਿਫਟ ਕਰਨ ਦਾ ਪ੍ਰਬੰਧ ਕਰੇਗੀ। ਪ੍ਰਿੰਸ ਜਾਰਜ ਪਹਿਲਾਂ ਵੀ ਸ਼ਹਿਰ ਦੀ ਮਲਕੀਅਤ ਵਾਲੀਆਂ ਜ਼ਮੀਨਾਂ ਤੇ ਕੈਂਪ ਹਟਾਉਣ ਦੇ ਲਈ ਕਈ ਵਾਰ ਅਦਾਲਤ ਦੇ ਵਿੱਚ ਗਿਆ ਸੀ, ਪਰ ਪਹਿਲਾਂ ਦੱਸਿਆ ਗਿਆ ਸੀ ਕਿ ਸਿਟੀ ਵੱਲੋਂ ਹੋਮਲੈਸ ਲੋਕਾਂ ਦੇ ਲਈ ਕੋਈ ਹੋਰ ਢੁਕਵੀਂ ਥਾਂ ਮੁਹੱਈਆ ਨਹੀਂ ਕਰਵਾਈ ਗਈ ਅਤੇ ਨਾ ਹੀ ਕੋਈ ਬਾਕੀ ਸਹੂਲਤਾਂ ਦਾ ਪ੍ਰਬੰਧ ਦਿੱਤਾ ਗਿਆ, ਜਿਸ ਕਾਰਨ ਕਾਫੀ ਅਦਾਲਤੀ ਜਦੋਜਹਿਦ ਚੱਲੀ, ਪਰ ਹੁਣ ਪ੍ਰਿੰਸ ਜਾਰਜ ਵੀ ਹੋਮਲੈਸ ਇਨਕੈਂਪਮੈਂਟ ਨੂੰ ਹਟਾਉਣ ਦੇ ਲਈ ਕਦਮ ਚੁੱਕੇਗਾ। ਕੈਨੇਡਾ ਦੀ ਜੌਬਸ ਮਿਨਿਸਟਰ ਪੈਟੀ ਹਾਈਦੂ ਨੇ ਕਿਹਾ ਕਿ ਫੈਡਰਲ ਸਰਕਾਰ ਏਅਰਲਾਈਨ ਸੈਕਟਰ ਦੇ ਵਿੱਚ ਬਿਨਾਂ ਤਨਖਾਹ ਦੇ ਕੰਮ ਕਰਵਾਉਣ ਦੇ ਲਗਾਏ ਗਏ ਇਲਜ਼ਾਮ ਦੀ ਜਾਂਚ ਕਰ ਰਹੀ ਹੈ, ਕਿਉਂਕਿ Air Canada ਦੀਆਂ ਫਲਾਈਟਾਂ ਚੱਲਣੀਆਂ ਫਿਲਹਾਲ ਧੁੰਦਲੀਆਂ ਜਾਪ ਰਹੀਆਂ ਨੇ, ਕਿਉਂਕਿ Air Canada ਦੇ ਫਲਾਈਟ ਅਟੈਂਡੈਂਟਸ ਦੀ ਯੂਨੀਅਨ ਪ੍ਰਮੁੱਖ ਸ਼ਿਕਾਇਤ ਇਹੀ ਹੈ ਕਿ ਬੋਰਡਿੰਗ ਅਤੇ ਹੋਰ ਕੰਮਕਾਜ ਸਮੇਂ ਉਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ। ਹਜਦੂ ਨੇ ਕਿਹਾ ਕਿ ਉਹਨਾਂ ਦਾ ਡਿਪਾਰਟਮੈਂਟ ਜਾਂਚ ਕਰ ਰਿਹਾ ਅਤੇ ਜੇਕਰ ਅਜਿਹੀ ਕੋਈ ਕਮੀ ਹੈ ਤਾਂ ਉਸ ਨੂੰ ਦੂਰ ਕੀਤਾ ਜਾਏਗਾ, ਕਿਉਂਕਿ ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਨੇ ਸਟ੍ਰਾਈਕ ਨੂੰ ਗੈਰ ਕਾਨੂੰਨੀ ਐਲਾਨ ਦਿੱਤਾ ਸੀ, ਪਰ ਲਿਬਰਲਸ ਸਟ੍ਰਾਈਕ ਕਰ ਰਹੇ ਫਲਾਈਟ ਅਟੈਂਡੈਂਟਸਾਂ ਨੂੰ ਕੰਮ ਤੇ ਵਾਪਸ ਭੇਜਣ ਸੰਬੰਧੀ ਕਾਨੂੰਨ ਲਾਗੂ ਕਰਨ ਵਾਸਤੇ ਸੰਸਦ ਦਾ ਸੈਸ਼ਨ ਬੁਲਾਉਣ ਦਾ ਵਿਚਾਰ ਨਹੀਂ ਕਰ ਰਹੇ ਨੇ। ਦੂਜੇ ਪਾਸੇ ਯੂਨੀਅਨ ਦੇ ਵੱਲੋਂ ਵੀ ਸਰਕਾਰ ਦੇ ਇਸ ਫੈਸਲੇ ਦੀ ਲਗਾਤਾਰ ਨਿਖੇਧੀ ਕਰ ਰਹੀ ਹੈ, ਜਿਹਦੇ 'ਚ ਉਹ ਇਹ ਆਖ ਰਹੇ ਨੇ ਕਿ ਗਵਰਨਮੈਂਟ ਸਿੱਧੇ ਤੌਰ ਤੇ ਕਾਰਪੋਰੇਟਸ ਦਾ ਸਾਥ ਦੇ ਰਹੀ ਹੈ, ਜਦਕਿ ਇਸ ਮੌਕੇ ਤੇ ਵਰਕਰਸ ਦੀ ਗੱਲ ਸੁਣਨਾ ਜ਼ਰੂਰੀ ਹੈ, ਕਿਉਂਕਿ ਉਹਨਾਂ ਨੂੰ ਬਿਨਾਂ ਤਨਖਾਹ ਤੋਂ ਕੰਮ ਕਰਵਾਉਣਾ ਪੈਂਦਾ ਹੈ ਤੇ ਨਵੇਂ ਫਲਾਈਟ ਅਟੈਂਡੈਂਟਸ ਦੀ ਤਨਖਾਹ ਤਾਂ ਪਾਵਰਟੀ ਰੇਂਜ ਤੋਂ ਵੀ ਘੱਟ ਹੈ, ਕਿ ਭਾਵ ਕਿ ਜਿੰਨੀ ਘੱਟੋ ਘੱਟ ਇਨਕਮ ਵਾਲੇ ਕੈਨੇਡੀਅਨਸ ਨੇ ਉਸ ਤੋਂ ਵੀ ਘੱਟ ਨਵਾਂ ਫਲਾਈਟ ਅਟੈਂਡੈਂਟਸ ਕਮਾਉਂਦਾ ਗਾ। ਬੇਸ਼ੱਕ Air Canada ਦੇ ਵੱਲੋਂ ਅਗਲੇ ਸਾਲਾਂ ਦੇ ਵਿੱਚ 38% ਤਨਖਾਹ ਵਾਧੇ ਦਾ ਪ੍ਰਸਤਾਵ ਦਿੱਤਾ ਗਿਆ ਸੀ, ਪਰ ਅਨਪੇਡ ਵਰਕ ਦੇ ਮੁੱਦੇ ਦੇ ਉੱਪਰ ਦੋਵੇਂ ਧਿਰਾਂ 'ਚ ਸਹਿਮਤੀ ਨਹੀਂ ਬਣੀ ਤੇ ਹੁਣ ਜਦੋਂ ਸਟ੍ਰਾਈਕ ਨੂੰ ਗੈਰ ਕਾਨੂੰਨੀ ਐਲਾਨ ਦਿੱਤਾ ਗਿਆ ਤੇ ਇਸ ਦੇ ਬਾਅਦ ਵੀ ਫਲਾਈਟ ਅਟੈਂਡੈਂਟਸ ਦੀ ਯੂਨੀਅਨ ਦੇ ਪ੍ਰੈਜ਼ੀਡੈਂਟ ਦਾ ਸਪਸ਼ਟ ਰੂਪ ਦੇ ਵਿੱਚ ਕਹਿਣਾ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਯੂਨੀਅਨ ਵੱਲੋਂ ਸੰਘਰਸ਼ ਜਾਰੀ ਰੱਖਿਆ ਜਾਏਗਾ। ਉਹਨਾਂ ਆਖਿਆ ਕਿ ਜੇਕਰ ਸਰਕਾਰ ਉਹਨਾਂ ਨੂੰ ਜੇਲ੍ਹ ਭੇਜਣਾ ਚਾਹੁੰਦੀ ਹੈ ਤਾਂ ਜੇਲ੍ਹ ਵੀ ਭੇਜ ਸਕਦੀ ਹੈ, ਪਰ ਫਲਾਈਟ ਅਟੈਂਡੈਂਟਸ ਆਪਣੇ ਜਾਇਜ਼ ਹੱਕ ਲੈ ਕੇ ਹੀ ਕੰਮ ਤੇ ਵਾਪਸ ਪਰਤਣਗੇ। ਦੂਜੇ ਪਾਸੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਵੀ ਇਸ ਉੱਪਰ ਨਿਰਾਸ਼ਾ ਪ੍ਰਗਟਾਈ ਗਈ ਹੈ ਕਿ ਇਸ ਮੌਕੇ ਕੈਨੇਡੀਅਨਸ ਦੇ ਵੱਲੋਂ ਬਹੁਤ ਟਰੈਵਲ ਕੀਤਾ ਜਾਂਦਾ ਹੈ ਤੇ ਜੋ ਲੋਕ ਵਿਦੇਸ਼ਾਂ 'ਚ ਜਾਂ ਕਿਸੇ ਹੋਰ ਥਾਂ ਤੇ ਘੁੰਮਣ ਲਈ ਗਏ ਹੋਏ ਸਨ ਤਾਂ ਬੱਚਿਆਂ ਦੀਆਂ ਸਕੂਲੀ ਛੁੱਟੀਆਂ ਖਤਮ ਹੋਣ ਤੋਂ ਪਹਿਲਾਂ ਉਹਨਾਂ ਨੇ ਕੈਨੇਡਾ ਵਾਪਸ ਆਉਣਾ ਹੈ ਤੇ ਇਸ ਸਮੇਂ ਦੇ ਵਿੱਚ ਇਸ ਸਟ੍ਰਾਈਕ ਦੇ ਨਾਲ ਉਹਨਾਂ ਦੇ ਪਲਾਨਸ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਵੀ ਦੋਵੇਂ ਧਿਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਬੈਠ ਕੇ ਇੱਕ ਚੰਗੀ ਡੀਲ ਦੇ ਉੱਪਰ ਪਹੁੰਚਣ ਅਤੇ ਜਲਦੀ ਤੋਂ ਜਲਦੀ Air Canada ਦੀਆਂ ਸਰਵਿਸਿਜ਼ ਬਹਾਲ ਹੋਣ। ਬੇਸ਼ੱਕ ਗਵਰਨਮੈਂਟ ਹੁਕਮਾਂ ਤੋਂ ਬਾਅਦ ਇਹ ਪ੍ਰਭਾਵੀ ਹੋਣੀਆਂ ਸੀ, ਪਰ ਯੂਨੀਅਨ ਦੇ ਵੱਲੋਂ ਉਹਨਾਂ ਤੋਂ ਕਿਨਾਰਾ ਕਰ ਲਿਆ ਗਿਆ ਤੇ ਆਪਣੀਆਂ ਮੰਗਾਂ ਤੇ ਅੜੇ ਰਹਿਣ ਦੀ ਗੱਲ ਆਖੀ ਗਈ ਹੈ। ਵਾਈਟ ਰੌਕ ਦੇ ਬਿਜ਼ਨਸਮੈਨਾਂ ਅਤੇ ਸਥਾਨਕ ਲੋਕਾਂ ਦੇ ਇੱਕ ਗਰੁੱਪ ਵੱਲੋਂ ਆਨਲਾਈਨ ਪਟੀਸ਼ਨ ਸ਼ੁਰੂ ਕੀਤੀ ਗਈ ਸੀ, ਜਿਸ ਦੀ ਚਰਚਾ ਵੀਕਐਂਡ ਦੇ ਉੱਪਰ ਵੀ ਹੁੰਦੀ ਰਹੀ, ਜਿਸ ਵਿੱਚ ਕਿਹਾ ਗਿਆ ਕਿ ਵਾਈਟ ਰੌਕ ਨੂੰ ਸਰੀ ਦਾ ਹਿੱਸਾ ਬਣ ਜਾਣਾ ਚਾਹੀਦਾ, ਜਿਨ੍ਹਾਂ ਦਾ ਤਰਕ ਦਿੱਤਾ ਕਿ ਸ਼ਹਿਰ ਵਿੱਚ ਰੁੱਖ ਕੱਟਣ ਦੀ ਨੀਤੀ, ਪ੍ਰਾਪਰਟੀ ਟੈਕਸ ਵਿੱਚ ਵਾਧਾ, ਪ੍ਰਾਪਰਟੀ ਇੰਸ਼ੋਰੈਂਸ ਵਿੱਚ ਵਾਧਾ, ਬਿਜ਼ਨੈਸਸ ਨੂੰ ਲਾਇਸੈਂਸ ਦੇਣ ਵਿੱਚ ਦੇਰੀ ਅਤੇ ਹੋਰ ਬਹੁਤ ਕੁਝ ਹੈ, ਜਿਸ ਕਾਰਨ ਵਾਈਟ ਰੌਕ ਨੂੰ ਸਰੀ ਦਾ ਹਿੱਸਾ ਬਣਨਾ ਚਾਹੀਦਾ ਹੈ ਅਤੇ ਇਸੇ ਕਰਕੇ ਉਹਨਾਂ ਨੇ ਪਟੀਸ਼ਨ ਸ਼ੁਰੂ ਕਰਨ ਦੀ ਗੱਲ ਆਖੀ ਹੈ। ਤੇ ਉਹ ਸੋਚਦੇ ਹਨ ਕਿ ਇਹਨਾਂ ਸਮੱਸਿਆਵਾਂ ਦਾ ਹੱਲ ਤਾਂ ਹੀ ਹੋ ਸਕਦਾ ਜੇਕਰ ਵਾਈਟ ਰੌਕ we city of ਸਰੀ ਦਾ ਹਿੱਸਾ ਹੋਵੇ। ਉਹਨਾਂ ਕਿਹਾ ਕਿ ਸਰੀ ਇੱਕ ਵੱਡਾ, ਮਜ਼ਬੂਤ ਐਡਮਿਨਿਸਟ੍ਰੇਸ਼ਨ, ਟਰਾਂਸਪੇਰੈਂਸੀ ਦੇ ਲਈ ਜਵਾਬਦੇਹੀ ਅਤੇ ਜ਼ਿਆਦਾ ਪਬਲਿਕ ਸਰਵਿਸਿਜ਼ ਦਾ ਲਾਭ ਵਾਈਟ ਰੌਕ ਦੇ ਵਸਨੀਕਾਂ ਨੂੰ ਵੀ ਮਿਲੇ, ਇਸ ਲਈ ਇਹ ਪਟੀਸ਼ਨ ਸ਼ੁਰੂ ਕੀਤੀ ਗਈ ਹੈ। ਵਾਈਟ ਰੌਕ ਨਿਵਾਸੀ ਅਤੇ ਬਿਜ਼ਨਸ ਲੀਡਰ ਅਵਤਾਰ ਗਿੱਲ ਵੱਲੋਂ ਇਹ ਪਟੀਸ਼ਨ ਸ਼ੁਰੂ ਕੀਤੀ ਗਈ ਹੈ। ਪੀਸ ਆਰਚ ਨਿਊਜ਼ ਵੱਲੋਂ ਆਨਲਾਈਨ ਪਟੀਸ਼ਨ ਸੰਬੰਧੀ ਸਿਟੀ ਆਫ ਵਾਈਟ ਰੌਕ ਅਤੇ ਸਿਟੀ ਆਫ ਸਰੀ ਦੋਵਾਂ ਦੇ ਨਾਲ ਸੰਪਰਕ ਕੀਤਾ ਗਿਆ ਸੀ। ਇਸ ਪਟੀਸ਼ਨ ਉੱਪਰ ਸੋਮਵਾਰ ਦੁਪਹਿਰ ਤੱਕ 215 ਸਿਗਨੇਚਰ ਹੋਏ ਨੇ। ਵਾਈਟ ਰੌਕ ਸਿਟੀ ਇਸ ਪਟੀਸ਼ਨ ਬਾਰੇ ਜਾਣਕਾਰੀ ਰੱਖਦੀ ਹੈ ਅਤੇ ਲੋੜ ਅਨੁਸਾਰ ਇਸ ਦੀ ਨਿਗਰਾਨੀ ਅਤੇ ਸਮੀਖਿਆ ਕਰਨ ਦੀ ਗੱਲ ਵੀ ਆਖਦੀ ਹੈ ਅਤੇ ਸਿਟੀ ਨੇ ਕਿਹਾ ਕਿ ਇਸ ਸਮੇਂ ਸਾਂਝੀ ਕਰਨ ਦੇ ਲਈ ਕੋਈ ਵਾਧੂ ਜਾਣਕਾਰੀ ਨਹੀਂ ਹੈ, ਪਰ ਸਿਟੀ ਆਫ ਸਰੀ ਵੱਲੋਂ ਇਸ ਪਟੀਸ਼ਨ ਬਾਰੇ ਕੋਈ ਜਵਾਬ ਨਹੀਂ ਦਿੱਤਾ ਗਿਆ। ਕਾਬਲੇ ਗੌਰ ਹੈ ਕਿ ਵਾਈਟ ਰੌਕ ਸਰੀ ਦੇ ਨਾਲ ਲੱਗਦਾ ਸਮੁੰਦਰ ਕੰਢੇ ਵਸਿਆ ਹੋਇਆ ਇੱਕ ਸ਼ਹਿਰ ਹੈ, ਜਿਸ ਦੀ ਪਾਪੂਲੇਸ਼ਨ 22-23 ਹਜ਼ਾਰ ਹੈ। ਛੋਟਾ ਸ਼ਹਿਰ ਹੋਣ ਕਰਕੇ ਇੱਥੇ ਲੋਕ ਪ੍ਰਾਪਰਟੀ ਟੈਕਸ, ਇੰਸ਼ੋਰੈਂਸ ਦੀ ਹਾਈਕ ਸੰਬੰਧੀ ਮਸਲਿਆਂ ਦੇ ਆਧਾਰ ਤੇ ਪਟੀਸ਼ਨ ਸ਼ੁਰੂ ਕਰਨ ਦੀ ਗੱਲ ਕਰ ਰਹੇ ਨੇ। ਬੇਸ਼ੱਕ ਵਾਈਟ ਰੌਕ ਇੱਕ ਟੂਰਿਜ਼ਮ ਦਾ ਸਪੌਟ ਵੀ ਹੈ, ਜਿੱਥੇ ਕਿ ਕੈਨੇਡਾ ਦਾ ਸਭ ਤੋਂ ਲੰਬਾ ਪੀਅਰ ਵੀ ਹੈ, ਜੋ ਕਿ ਸਮੁੰਦਰ ਦੇ ਵਿੱਚ ਜਾਂਦਾ ਹੈ ਤੇ ਇਹ ਇੱਕ ਟੂਰਿਸਟ ਡੈਸਟੀਨੇਸ਼ਨ ਦੇ ਤੌਰ ਤੇ ਬਹੁਤ ਮਸ਼ਹੂਰ ਹੈ। ਸਿਰਫ ਲੋਕਲ ਹੀ ਨਹੀਂ, ਦੁਨੀਆ ਦੂਰ ਦੁਰਾਡੇ ਤੋਂ ਲੋਕ ਜਦੋਂ ਵੀ ਬ੍ਰਿਟਿਸ਼ ਕੋਲੰਬੀਆ ਘੁੰਮਣ ਦੇ ਲਈ ਆਉਂਦੇ ਨੇ ਤਾਂ ਵਾਈਟ ਰੌਕ ਪੀਅਰ ਦੇ ਉੱਪਰ ਤਸਵੀਰਾਂ ਜ਼ਰੂਰ ਖਿਚਵਾਉਂਦੇ ਨੇ। ਪਰ ਬਿਜ਼ਨਸ ਲੀਡਰਸ ਅਤੇ ਕਮਿਊਨਿਟੀ ਦੇ ਵਿੱਚ ਰਹਿਣ ਵਾਲੇ ਲੋਕ, ਜਿਨ੍ਹਾਂ ਦੇ ਵੱਲੋਂ ਇਹ ਪਟੀਸ਼ਨ ਸ਼ੁਰੂ ਕੀਤੀ ਗਈ ਹੈ, ਉਹ ਇਹੀ ਆਖ ਰਹੇ ਨੇ ਕਿ ਵਾਈਟ ਰੌਕ ਇੱਕ ਛੋਟਾ ਸ਼ਹਿਰ ਹੈ, ਜਿਸ ਕਰਕੇ ਕਾਫੀ ਸਮੱਸਿਆਵਾਂ ਨੇ ਤੇ ਇਸ ਦਾ ਹੱਲ ਤਾਂ ਹੀ ਹੋ ਸਕਦਾ ਹੈ ਜੇਕਰ ਇਸ ਨੂੰ ਸਰੀ ਵਰਗੇ ਵੱਡੇ ਸ਼ਹਿਰ ਦੇ ਨਾਲ ਜੋੜ ਦਿੱਤਾ ਜਾਵੇ। ਇੰਗਲੈਂਡ ਦੇ ਸਾਬਕਾ ਕ੍ਰਿਕਟ ਵਿਸ਼ਵ ਕੱਪ ਚੈਂਪੀਅਨ ਲੀਅਮ ਪਲੰਕੋਟ ਅਤੇ ਸਾਊਥ ਅਫਰੀਕੀ ਕ੍ਰਿਕਟਰ ਕੋਰੇਨ ਡਰਾਈ ਦੀ ਅਗਵਾਈ ਹੇਠ ਇੱਕ ਦਿਨ ਦੇ ਫ੍ਰੀ ਕਲੀਨਿਕ ਲਈ ਵੈਸਟ ਨਿਊਟਨ ਕਮਿਊਨਿਟੀ ਪਾਰਕ 'ਚ 100 ਤੋਂ ਵੱਧ ਯੰਗ ਕ੍ਰਿਕਟਰਸ ਨੇ ਸ਼ਿਰਕਤ ਕੀਤੀ। ਲੀਅਮ ਨੇ ਦੱਸਿਆ ਕਿ ਨਾਰਥ ਅਮਰੀਕਾ ਵਿੱਚ ਕ੍ਰਿਕਟ ਪ੍ਰਤੀ ਉਤਸ਼ਾਹ ਨੂੰ ਵਧਾਉਣ ਲਈ ਉਹ ਉਤਸ਼ਾਹਿਤ ਨੇ, ਜਿਨ੍ਹਾਂ ਟੀਡੀ ਯੰਗ ਵਿਕਟਸ ਸ਼ੁਰੂ ਕਰਨ ਲਈ ਬਾਉਂਡਰੀਜ਼ ਨਾਰਥ ਅਤੇ ਟੀਡੀ ਬੈਂਕ ਦੀ ਭਾਈਵਾਲੀ ਨੂੰ ਇਸ ਦੇ ਲਈ ਮੇਨ ਦੱਸਿਆ, ਜਿਨ੍ਹਾਂ ਦੱਸਿਆ ਕਿ ਇੱਕ ਮਹੀਨਾ ਪਹਿਲਾਂ ਟੋਰਾਂਟੋ ਵਿੱਚ ਕੈਂਪ ਲਗਾਇਆ ਗਿਆ ਤੇ ਬੱਚਿਆਂ ਨੂੰ ਕ੍ਰਿਕਟ ਬਾਰੇ ਜਾਣੂ ਕਰਵਾਉਣ ਦੇ ਵਿੱਚ ਉਹ ਕਾਮਯਾਬ ਰਹੇ ਅਤੇ ਬੱਚੇ ਕ੍ਰਿਕਟ ਬਾਰੇ ਸਿੱਖ ਕੇ ਚਿਹਰੇ ਤੇ ਮੁਸਕਾਨ ਲੈ ਕੇ ਜਾਂਦੇ ਸਨ। Sold out clinic West Newton Community Park ਵਿੱਚ ਦੁਪਹਿਰੇ 12:30 ਵਜੇ ਤੋਂ 3:30 ਵਜੇ ਤੱਕ ਚੱਲਿਆ, ਜਿੱਥੇ ਟੀਮ ਕੈਨੇਡਾ ਦੇ ਐਥਲੀਟਾਂ ਅਤੇ ਦਾ ਸਟੇਲੀਅਨਜ਼ ਅਕੈਡਮੀ ਦੇ ਲੋਕਲ ਕੋਚਸ ਵੀ ਮਦਦ ਦੇ ਵਿੱਚ ਹਾਜ਼ਰ ਸਨ। ਕਲੀਨਿਕ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਇੱਕ ਫ੍ਰੀ ਕਿੱਟ ਵੀ ਦਿੱਤੀ ਗਈ, ਜਿਸ ਵਿੱਚ ਕ੍ਰਿਕਟ ਬੈਟ, ਵਿਕਟ, ਬੇਲਸ ਦਾ ਸੈੱਟ ਅਤੇ ਰਬੜ ਦੀ ਕ੍ਰਿਕਟ ਬਾਲ, ਪਾਣੀ ਦੀ ਬੋਤਲ ਅਤੇ ਟੀ-ਸ਼ਰਟ ਅਤੇ ਗਾਈਡ ਸ਼ਾਮਲ ਸੀ। ਟੀਡੀ ਦੇ ਸੀਨੀਅਰ ਮੈਨੇਜਰ ਮਿਕ ਰਮੋਸ ਨੇ ਦੱਸਿਆ ਕਿ ਟੌਪ ਟਾਇਰਸ ਪ੍ਰੋਫੈਸ਼ਨਲ ਟੈਲੈਂਟ ਨਾਲ ਬੱਚੇ ਕ੍ਰਿਕਟ ਖੇਡਣਾ ਸਿੱਖ ਰਹੇ ਨੇ ਤੇ ਉਹਨਾਂ ਇਹ ਵੀ ਕਿਹਾ ਕਿ ਉਮੀਦ ਸਿਰਫ ਕੈਨੇਡਾ ਹੀ ਨਹੀਂ, ਸਗੋਂ ਸਰੀ ਵਿੱਚ ਵੀ ਕ੍ਰਿਕਟ ਖੇਡਣ ਲਈ ਅਗਲੀ ਪੀੜ੍ਹੀ ਨੂੰ ਪ੍ਰੇਰਿਤ ਕਰਨਾ ਹੈ, ਜਿਨ੍ਹਾਂ ਕਿਹਾ ਕਿ ਕਮਿਊਨਿਟੀ ਨੂੰ ਵਾਪਸ ਦੇਣਾ ਟੀਡੀ ਦਾ ਪ੍ਰਮੁੱਖ ਪਾਰਟ ਹੈ ਅਤੇ ਉਹਨਾਂ ਕਿਹਾ ਕਿ ਟੀਡੀ ਮਹਿਸੂਸ ਕਰਦਾ ਹੈ ਕਿ ਜਦੋਂ ਸਾਡੀ ਕਮਿਊਨਿਟੀ ਵੱਧਦੀ ਫੁੱਲਦੀ ਹੈ ਤਾਂ ਅਸੀਂ ਵੱਧਦੇ ਫੁੱਲਦੇ ਹਾਂ ਅਤੇ ਕਮਿਊਨਿਟੀ ਨੂੰ ਯੰਗ ਵਿਕਟ ਪ੍ਰੋਗਰਾਮ ਰਾਹੀਂ ਇਹ ਦਿੱਤਾ ਜਾ ਰਿਹਾ ਹੈ। ਇਹ ਕਲੀਨਿਕਾਂ ਇੱਕ ਕ੍ਰਾਸ ਕੰਟਰੀ ਨੈਟਵਰਕ ਦਾ ਹਿੱਸਾ ਨੇ, ਜਿਸ ਦੀ ਮੇਜ਼ਬਾਨੀ ਟੀਡੀ ਕਰ ਰਿਹਾ ਹੈ ਅਤੇ ਅਗਲੇ ਹਫਤੇ ਐਡਮਿੰਟਨ ਦੇ ਵਿੱਚ ਵੀ ਕਲੀਨਿਕ ਹੋਏਗਾ ਅਤੇ ਸਰੀ ਵਿੱਚ ਮਿਡਲ ਸਟਾਪ ਸੀ, ਕਿਉਂਕਿ ਇਸ ਦੀ ਸ਼ੁਰੂਆਤ ਟੋਰਾਂਟੋ ਤੋਂ ਹੋਈ ਸੀ।
Yeah, obviously very excited here today with TD Young Wickets. We're here in Surrey, just outside of Vancouver. This has been an excellent day here. So we're doing a coaching incentive where we're trying to get people involved in the game. TD Bank have been excellent. We've worked together here to put these camps on. We've brought the LPC team, who's been working with Boundaries North over the last year to put something like this together. And it's an amazing that TD Bank have got behind us. Myself and the other coaches today put on a really cool coaching clinic for people who've never seen cricket before, people who've played cricket before. They've come and enjoyed the field here, learn how to bowl, bat, field, and be a part of a little cricket environment here. So we're hoping that people come and get a really good appetite for cricket and they want to continue their journey and seek out local academies, local cricket clubs. But yeah, that's what it's all about here, grassroots cricket and growing the game properly. Kids coming enjoying and going home with a little bit of learning and also a smile on their face.
Canada Mortgage and Housing Corporation ਦਾ ਕਹਿਣਾ ਹੈ ਕਿ ਜੁਲਾਈ ਵਿੱਚ ਘਰਾਂ ਦੀ ਕੰਸਟਰਕਸ਼ਨ ਦੀ ਐਨੂਅਲ ਰਫ਼ਤਾਰ ਜੂਨ ਦੇ ਮੁਕਾਬਲੇ 4% ਵੱਧ ਗਈ ਹੈ। ਏਜੰਸੀ ਮੁਤਾਬਕ ਨਵੇਂ ਅੰਡਰ ਕੰਸਟਰਕਸ਼ਨ ਯੂਨਿਟਾਂ ਦੀ ਗਿਣਤੀ ਦੀ ਸਾਲਾਨਾ ਦਰ 2,94,085 ਹੈ, ਜੋ ਕਿ ਜੂਨ ਦੇ ਵਿੱਚ 2,83,523 ਸੀ। 10,000 ਜਾਂ ਇਸ ਤੋਂ ਵੱਧ ਆਬਾਦੀ ਵਾਲੇ ਸ਼ਹਿਰਾਂ 'ਚ ਸੀਜ਼ਨਲ ਯੂਨਿਟਸ, ਜਿਨ੍ਹਾਂ ਦੀ ਸਾਲਾਨਾ ਗਿਣਤੀ 2,73,618 ਯੂਨਿਟ ਹੈ, ਜੋ ਕਿ ਜੂਨ ਦੇ ਵਿੱਚ 2,61,171 ਸੀ ਅਤੇ ਇਸ ਵਿੱਚ 5% ਦਾ ਵਾਧਾ ਹੋਇਆ। ਰੂਰਲ ਇਲਾਕਿਆਂ ਦੇ ਵਿੱਚ ਸਾਲਾਨਾ ਗਿਣਤੀ 20,467 ਯੂਨਿਟ ਲਗਾਈ ਜਾ ਰਹੀ ਹੈ। CMHC ਮੁਤਾਬਕ 10,000 ਜਾਂ ਇਸ ਤੋਂ ਵੱਧ ਆਬਾਦੀ ਵਾਲੇ ਇਲਾਕਿਆਂ 'ਚ ਅਸਲ ਕੰਸਟਰਕਟਡ ਯੂਨਿਟਸ ਦੀ ਸ਼ੁਰੂਆਤ ਦਾ ਨੰਬਰ 23,464 ਸੀ, ਜੋ ਕਿ ਜੂਨ ਦੇ ਵਿੱਚ 22,616 ਸੀ। ਭਾਵ ਕਿ ਇੱਕ ਮਹੀਨੇ ਦੇ ਵਿੱਚ ਇੰਨੇ ਯੂਨਿਟਸ ਸ਼ੁਰੂ ਹੋਏ ਨੇ, ਜਿਨ੍ਹਾਂ ਦੀ ਗਿਣਤੀ 4% ਜ਼ਿਆਦਾ ਹੈ। 6 ਮਹੀਨਿਆਂ ਦੀ ਸੀਜ਼ਨਲ ਐਡਜਸਟਮੈਂਟ ਅਨੁਸਾਰ ਪਿਛਲੇ 6 ਮਹੀਨਿਆਂ 'ਚ ਮੂਵਿੰਗ ਔਸਤ ਜੁਲਾਈ 'ਚ 2,63,088 ਹੈ ਤੇ ਜੂਨ ਦੇ ਨਾਲੋਂ ਇਹ 3.7% ਜ਼ਿਆਦਾ ਹੈ। ਕਾਬਲੇ ਗੌਰ ਹੈ ਕਿ Canada ਦੇ ਵਿੱਚ ਹਾਊਸਿੰਗ ਸੰਕਟ ਪਿਛਲੇ ਸਮੇਂ ਦੌਰਾਨ ਇੱਕ ਵੱਡਾ ਮੁੱਦਾ ਬਣਿਆ ਰਿਹਾ ਤੇ ਹਾਲ ਹੀ 'ਚ ਹੋਈਆਂ ਫੈਡਰਲ ਚੋਣਾਂ ਦੇ ਵਿੱਚ ਵੀ ਹਾਊਸਿੰਗ ਅਫੋਰਡੇਬਿਲਟੀ ਇੱਕ ਪ੍ਰਮੁੱਖ ਮੁੱਦਾ ਸੀ ਅਤੇ Canada Housing and Mortgage Association ਦੇ ਵੱਲੋਂ ਲਗਾਤਾਰ ਇਹ ਡਿਮਾਂਡ ਕੀਤੀ ਜਾ ਰਹੀ ਹੈ ਕਿ Canada ਨੂੰ ਹਰ ਸਾਲ 4 ਤੋਂ 4.5 ਲੱਖ ਯੂਨਿਟਸ ਬਣਾਉਣੇ ਪੈਣਗੇ, ਫੇਰ ਹੀ ਹਾਊਸਿੰਗ ਅਫੋਰਡੇਬਿਲਟੀ ਨੂੰ ਹਕੀਕਤ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਦੂਜੇ ਪਾਸੇ ਤਿੰਨੇ ਸਰਕਾਰਾਂ ਦੇ ਵੱਲੋਂ ਵੀ ਇਸ ਲਈ ਰਲ ਕੇ ਕੰਮ ਕਰਨਾ ਜ਼ਰੂਰੀ ਹੈ ਤੇ ਤੇਜ਼ੀ ਦੇ ਨਾਲ ਸਟੈਪ ਚੁੱਕੇ ਜਾਣ ਤਾਂ ਕਿ ਹਾਊਸਿੰਗ ਕੰਸਟਰਕਸ਼ਨ ਦੀ ਸਪਲਾਈ ਨੂੰ ਬਰਕਰਾਰ ਰੱਖਿਆ ਜਾਵੇ ਅਤੇ ਇਸ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋਵੇ। ਬੇਸ਼ੱਕ ਪਿਛਲੇ ਸਮੇਂ ਦੌਰਾਨ ਪ੍ਰੋਵਿੰਸ਼ੀਅਲ ਸਿਟੀਜ਼ ਤੇ ਫੈਡਰਲ ਪੱਧਰ ਤੇ ਕਈ ਕਦਮ ਚੁੱਕੇ ਗਏ ਨੇ, ਜਿਸ ਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਦਿਖਾਈ ਦੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਵੀ ਬਿਲਡਸ Canada ਫਾਲ ਦੇ ਵਿੱਚ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਫੈਡਰਲ ਗਵਰਨਮੈਂਟਸ ਦੀਆਂ ਪ੍ਰਾਪਰਟੀਆਂ ਦੇ ਉੱਪਰ ਹਾਊਸਿੰਗ ਦਾ ਨਿਰਮਾਣ ਤੇ ਨਾਲੋਂ ਨਾਲ ਹਾਊਸਿੰਗ ਪ੍ਰੋਜੈਕਟਸ ਨੂੰ ਤੇਜ਼ੀ ਦੇ ਲਈ ਬਿਲੀਅਨਸ ਆਫ ਡਾਲਰ the investment ਦਾ ਵਾਅਦਾ ਸਰਕਾਰ ਵੱਲੋਂ ਕੀਤਾ ਗਿਆ। ਬੇਸ਼ੱਕ ਜੁਲਾਈ ਦੇ ਵਿੱਚ ਔਸਤ ਦੇ ਮੁਕਾਬਲੇ ਸੀਜ਼ਨਲ ਐਡਜਸਟਮੈਂਟ ਤੋਂ ਬਾਅਦ ਗਿਣਤੀ ਦੇ ਵਿੱਚ ਵਾਧਾ ਹੋਇਆ, ਪਰ ਜਿੰਨੇ ਘਰਾਂ ਦੀ ਜ਼ਰੂਰਤ ਹੈ ਉਸ ਦੇ ਮੁਕਾਬਲੇ ਨੰਬਰ ਹਾਲੇ ਵੀ ਘੱਟ ਹੈ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਇਸ 'ਚ ਵਾਧਾ ਹੁੰਦਾ ਹੈ ਜਾਂ ਨਹੀਂ, ਇਹ ਜ਼ਰੂਰ ਦੇਖਣਾ ਹੋਵੇਗਾ, ਕਿਉਂਕਿ ਇਸ ਸਮੇਂ ਹਾਊਸਿੰਗ ਮਾਰਕੀਟ ਦੇ ਵਿੱਚ ਛਾਈ ਹੋਈ ਸੁਸਤੀ ਦਾ ਅਸਰ ਵੀ ਆਉਣ ਵਾਲੇ ਮਹੀਨਿਆਂ ਦੇ ਵਿੱਚ ਦਿਖਾਈ ਦੇ ਸਕਦਾ ਹੈ, ਕਿਉਂਕਿ ਬਿਲਡਰਸ ਦੇ ਵੱਲੋਂ ਕੰਸਟਰਕਸ਼ਨਸ ਸਲੋ ਹੋ ਸਕਦੀਆਂ, ਕਿਉਂਕਿ ਐਡਵਾਂਸ ਦੇ ਵਿੱਚ ਸੇਲ ਦੇ ਵਿੱਚ ਖੜੋਤ ਆਈ ਹੈ, ਜਿਸ ਕਾਰਨ ਬਹੁਤ ਸਾਰੇ ਕੰਸਟਰਕਸ਼ਨ ਪ੍ਰੋਜੈਕਟਸ ਪ੍ਰਭਾਵਿਤ ਹੋ ਸਕਦੇ ਨੇ। ਪੈਨ ਅਮਰੀਕਾ ਹੈਲਥ ਆਰਗੇਨਾਈਜੇਸ਼ਨ ਦਾ ਕਹਿਣਾ ਹੈ ਕਿ Canada ਅਮਰੀਕਾ ਵਿੱਚ ਮੀਜ਼ਲਸ ਦੇ ਵੱਧ ਰਹੇ ਮਾਮਲੇ ਘੱਟ ਵੈਕਸੀਨੇਸ਼ਨ ਰੇਟ ਕਾਰਨ ਸਾਹਮਣੇ ਆਏ ਨੇ, ਜਿਸ ਦਾ ਹੱਲ ਕਰਨ ਲਈ ਕਾਰਵਾਈ ਦੀ ਜ਼ਰੂਰਤ ਹੈ। ਵਰਲਡ ਹੈਲਥ ਆਰਗੇਨਾਈਜੇਸ਼ਨ ਅਧੀਨ ਇਹ ਏਜੰਸੀ ਨਾਰਥ ਅਤੇ ਸਾਊਥ ਅਮਰੀਕਾ ਨੂੰ ਕਵਰ ਕਰਦੀ ਹੈ। ਉਸ ਦਾ ਕਹਿਣਾ ਹੈ ਕਿ ਇਸ ਸਾਲ ਮੀਜ਼ਲਸ ਭਾਵ ਕਿ ਖਸਰੇ ਦੇ ਕੇਸਾਂ ਵਿੱਚ ਬਹੁਤ ਵਾਧਾ ਹੈ, ਜਿਹੜਾ ਕਿ 8 ਅਗਸਤ ਤੱਕ ਇਹਨਾਂ 10 ਮੁਲਕਾਂ 'ਚ 10,139 ਮਾਮਲੇ ਸਾਹਮਣੇ ਆਏ ਨੇ, ਜੋ ਕਿ 2024 ਦੇ ਮੁਕਾਬਲੇ 33 ਗੁਣਾ ਜ਼ਿਆਦਾ ਨੇ। ਉਸ ਸਮੇਂ 311 ਕੇਸ ਸਨ। Canada ਵਿੱਚ 4548 ਕੇਸ ਹਨ, ਜੋ ਕਿ ਪੂਰੇ ਨਾਰਥ ਸਾਊਥ ਅਮਰੀਕਾ ਵਿੱਚ ਸਭ ਤੋਂ ਜ਼ਿਆਦਾ ਨੇ। ਖਾਸ ਕਰ ਐਲਬਰਟਾ, ਬ੍ਰਿਟਿਸ਼ ਕੋਲੰਬੀਆ, ਮੈਨੀਟੋਬਾ ਤੇ ਓਨਟਾਰੀਓ ਵਿੱਚ ਜ਼ਿਆਦਾ ਮਾਮਲੇ ਸਾਹਮਣੇ ਆਏ ਨੇ, ਜਿਸ ਲਈ ਵੈਕਸੀਨੇਸ਼ਨ ਰੇਟ ਲੋ ਹੋਣ ਨੂੰ ਕਾਰਨ ਦੱਸਿਆ ਗਿਆ। ਇਸ ਤੋਂ ਇਲਾਵਾ ਅਮਰੀਕਾ ਤੇ ਮੈਕਸੀਕੋ ਵਿੱਚ ਵੀ ਕਾਫੀ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ 'ਚ ਕਿਹਾ ਗਿਆ ਕਿ ਇਹਨਾਂ ਮੁਲਕਾਂ ਦੇ ਵਿੱਚ ਵੈਕਸੀਨੇਸ਼ਨ ਰੇਟ ਵਧਾਉਣ ਲਈ ਕੈਂਪੇਨ ਚਲਾਉਣੀ ਚਾਹੀਦੀ ਹੈ, ਖਾਸ ਕਰ ਜਿਨ੍ਹਾਂ ਕਮਿਊਨਿਟੀਜ਼ ਦੇ ਵਿੱਚ ਇਹ ਦਰ ਜ਼ਿਆਦਾ ਲੋ ਹੈ। ਇਹਨਾਂ ਮੁਲਕਾਂ 'ਚ ਵੈਕਸੀਨੇਸ਼ਨ ਦੇ ਦੋ ਸ਼ਾਟਸ ਦੀ ਦਰ 79% ਹੈ, ਜੋ ਕਿ ਖਸਰੇ ਨੂੰ ਰੋਕਣ ਲਈ ਜ਼ਰੂਰੀ 95% ਦੀ ਰੇਟ ਤੋਂ ਕਾਫੀ ਘੱਟ ਹੈ। ਖਸਰੇ ਨਾਲ ਹੁਣ ਤੱਕ 18 ਲੋਕਾਂ ਦੀ ਮੌਤ ਹੋਈ ਹੈ, ਜਿਸ ਵਿੱਚ ਮੈਕਸੀਕੋ 'ਚ ਸਭ ਤੋਂ ਜ਼ਿਆਦਾ 14, ਅਮਰੀਕਾ ਦੇ ਵਿੱਚ 3 ਤੇ Canada 'ਚ ਇੱਕ ਨਵਜੰਮੇ ਬੱਚੇ ਦੀ ਮੌਤ ਹੋਈ ਹੈ। ਮੈਨੋਨਾਈਟ ਕਮਿਊਨਿਟੀ ਵਿੱਚ ਜ਼ਿਆਦਾ ਕੇਸ ਸਾਹਮਣੇ ਆਏ ਨੇ, ਪਰ ਹੁਣ ਹੋਰ ਕਮਿਊਨਿਟੀ ਵਿੱਚ ਵੀ ਕੇਸ ਵੱਧ ਰਹੇ ਨੇ। ਮੈਕਸੀਕੋ ਵਿੱਚ ਹੁਣ ਤੱਕ 3911 ਅਤੇ ਅਮਰੀਕਾ 'ਚ 1356 ਮਾਮਲੇ ਸਾਹਮਣੇ ਆਏ ਨੇ। ਆਰਗੇਨਾਈਜੇਸ਼ਨ ਨੇ ਇਹ ਵੀ ਕਿਹਾ ਹੈ ਕਿ ਰਿਪੋਰਟ ਜਾਰੀ ਹੋਣ ਤੋਂ ਬਾਅਦ ਨੰਬਰ ਹੋਰ ਵੱਧ ਸਕਦਾ ਹੈ, ਕਿਉਂਕਿ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਕੈਨੇਡੀਅਨ ਪ੍ਰੈਸ ਵੱਲੋਂ ਇਹ ਰਿਪੋਰਟ ਪਹਿਲੀ ਵਾਰ 15 ਅਗਸਤ ਨੂੰ ਜਾਰੀ ਕੀਤੀ ਗਈ ਸੀ। ਇਸ ਵਾਰ ਨਾਰਥ ਅਮਰੀਕਾ ਅਤੇ ਸਾਊਥ ਅਮਰੀਕਾ ਦੇ ਵਿੱਚ ਖਸਰੇ ਦੇ ਕੇਸਾਂ ਦੇ ਵਿੱਚ ਕਾਫੀ ਵਾਧਾ ਹੋਇਆ, ਜਿਸ ਦੇ ਬਾਅਦ ਜਿੱਥੇ ਲੋਕਾਂ ਨੂੰ ਸਾਵਧਾਨੀਆਂ ਵਰਤਣ ਦੇ ਲਈ ਆਖਿਆ ਜਾ ਰਿਹਾ ਹੈ, ਉੱਥੇ ਨਾਲੋਂ ਨਾਲ ਵੈਕਸੀਨੇਸ਼ਨ ਦੇ ਦੋਵੇਂ ਸ਼ਾਟ ਲਗਾਉਣ ਦੀ ਅਪੀਲ ਵੀ ਗਵਰਨਮੈਂਟਸ ਦੇ ਵੱਲੋਂ ਕੀਤੀ ਜਾ ਰਹੀ ਹੈ। ਬੇਸ਼ੱਕ ਇਸ ਦੇ ਨਾਲ ਲੜਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ, ਪਰ ਕੋਵਿਡ ਵਰਗੀ ਕੋਈ ਹੈਲਥ ਐਮਰਜੈਂਸੀ ਨਹੀਂ ਹੈ, ਇਹ ਹੈਲਥ ਅਥਾਰਟੀਜ਼ ਕਈ ਵਾਰ ਸਪਸ਼ਟ ਕਰ ਚੁੱਕੀਆਂ ਨੇ। ਪਰ ਜੇਕਰ ਕਿਸੇ ਨੂੰ ਖਸਰੇ ਦੇ ਲੱਛਣ ਸਾਹਮਣੇ ਆਉਂਦੇ ਨੇ ਤਾਂ ਉਸ ਨੂੰ ਤੁਰੰਤ ਹੈਲਥ ਡਿਪਾਰਟਮੈਂਟ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਅਤੇ ਆਮ ਲੋਕਾਂ 'ਚ ਜਾਣ ਤੋਂ ਪਰਹੇਜ਼ ਵਰਤਣਾ ਚਾਹੀਦਾ ਹੈ। ਫੈਡਰਲ ਸਰਕਾਰ ਵੱਲੋਂ ਨਵੀਂ ਦਿੱਤੀ ਗਈ ਅਪਡੇਟ ਅਨੁਸਾਰ ਵੈਸਟਰਨ Canada ਤੇ ਈਸਟ ਕੋਸਟ ਵਿੱਚ ਗਰਮੀਆਂ ਦੇ ਬਾਕੀ ਮਹੀਨਿਆਂ ਦੌਰਾਨ ਵਾਈਲਡ ਫਾਇਰ ਲਈ ਅਲਰਟ ਰਹਿਣਾ ਚਾਹੀਦਾ ਹੈ। ਬ੍ਰਿਟਿਸ਼ ਕੋਲੰਬੀਆ ਤੇ ਪ੍ਰੇਰੀ ਪ੍ਰੋਵਿੰਸਾਂ ਦੇ ਵਿੱਚ ਡਰਾਊਟ ਦੇ ਨਾਲ ਗਰਮੀ ਆਮ ਨਾਲੋਂ ਜ਼ਿਆਦਾ ਰਹਿਣ ਦੀ ਸੰਭਾਵਨਾ ਹੈ। ਫੈਡਰਲ ਸਰਕਾਰ ਅਨੁਸਾਰ ਅਗਲੇ 3 ਮਹੀਨਿਆਂ 'ਚ ਦੇਸ਼ ਭਰ ਦੇ ਜ਼ਿਆਦਾਤਰ ਹਿੱਸਿਆਂ 'ਚ ਤਾਪਮਾਨ ਆਮ ਨਾਲੋਂ ਜ਼ਿਆਦਾ ਰਹੇਗਾ। ਪਬਲਿਕ ਸੇਫਟੀ Canada ਵੱਲੋਂ ਟੈਕਨੀਕਲ ਬਰੀਫਿੰਗ ਪ੍ਰਦਾਨ ਕੀਤੀ ਗਈ ਹੈ। ਇਸ ਸਾਲ ਦੇਸ਼ ਦੇ ਵਿੱਚ 78,000 ਸਕੁਆਇਰ ਕਿਲੋਮੀਟਰ ਦਾ ਇਲਾਕਾ ਸੜ ਚੁੱਕਿਆ ਹੈ, ਜਿਸ ਵਿੱਚ ਜ਼ਿਆਦਾ ਨੁਕਸਾਨ ਸਸਕੈਚੁਅਨ ਅਤੇ ਮੈਨੀਟੋਬਾ ਦੇ ਵਿੱਚ ਹੋਇਆ ਅਤੇ 2023 ਵਿੱਚ ਲੱਗੀਆਂ ਰਿਕਾਰਡ ਅੱਗਾਂ ਤੋਂ ਬਾਅਦ 2025 'ਚ ਇਹ ਦੂਜਾ ਜ਼ਿਆਦਾ ਵਾਈਲਡ ਫਾਇਰਸ ਵਾਲਾ ਸਾਲ ਰਿਹਾ ਅਤੇ ਪਿਛਲੇ 10 ਸਾਲਾਂ ਦੇ ਔਸਤ ਨਾਲੋਂ ਇਹ ਦੁੱਗਣਾ ਹੈ। ਇਸ ਸਮੇਂ Canada ਦੇ ਵਿੱਚ 707 ਐਕਟਿਵ ਵਾਈਲਡ ਫਾਇਰ ਨੇ, ਜਿਨ੍ਹਾਂ ਚੋਂ 68 ਆਊਟ ਆਫ ਕੰਟਰੋਲ ਦੱਸੀਆਂ ਜਾ ਰਹੀਆਂ ਨੇ। ਕਾਬਲੇ ਗੌਰ ਹੈ ਕਿ ਇਸ ਸਾਲ Canada ਦੇ ਵਿੱਚ ਡਰਾਊਟ ਭਾਵ ਕਿ ਸੋਕਾ ਬਹੁਤ ਜ਼ਿਆਦਾ ਰਿਹਾ, ਜਿਸ ਕਾਰਨ ਤਾਪਮਾਨ ਆਮ ਨਾਲੋਂ ਵੱਧ ਗਿਆ ਅਤੇ ਵਾਈਲਡ ਫਾਇਰ ਦੇ ਲਈ ਇਹ ਸਭ ਤੋਂ ਵਧੀਆ ਮਾਹੌਲ ਹੁੰਦਾ ਹੈ। ਇਸ ਕਾਰਨ ਫਾਇਰ ਫਾਈਟਰਸ ਨੂੰ ਜੰਗਲੀ ਅੱਗਾਂ ਨੂੰ ਕੰਟਰੋਲ ਕਰਨ ਦੇ ਵਿੱਚ ਕਾਫੀ ਮੁਸ਼ੱਕਤ ਵੀ ਕਰਨੀ ਪਈ, ਕਿਉਂਕਿ ਡਰਾਈ ਵੈਦਰ ਦੇ ਵਿੱਚ ਜੰਗਲੀ ਅੱਗ ਬਹੁਤ ਤੇਜ਼ੀ ਦੇ ਨਾਲ ਫੈਲਦੀ ਹੈ ਤੇ ਇਸ ਨੂੰ ਕੰਟਰੋਲ ਕਰਨ ਦੇ ਲਈ ਬਹੁਤ ਮੁਸ਼ੱਕਤ ਕਰਨੀ ਪੈਂਦੀ ਹੈ। ਬੇਸ਼ੱਕ ਪਿਛਲੇ ਸਮੇਂ ਦੌਰਾਨ ਮੌਸਮ 'ਚ ਥੋੜ੍ਹੀ ਤਬਦੀਲੀ ਜ਼ਰੂਰ ਆਈ ਹੈ, ਪਰ ਆਮ ਨਾਲੋਂ ਟੈਂਪਰੇਚਰ ਜ਼ਿਆਦਾ ਰਿਹਾ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਵੀ ਟੈਂਪਰੇਚਰ ਜ਼ਿਆਦਾ ਰਹਿਣ ਦੀ ਪੇਸ਼ਨਗੋਈ ਫੈਡਰਲ ਸਰਕਾਰ ਦੇ ਅੰਕੜੇ ਕਰ ਰਹੇ ਨੇ, ਜਿਸ ਕਾਰਨ 2025 ਚ ਵਾਈਲਡ ਫਾਇਰ ਸੀਜ਼ਨ ਲੰਬਾ ਚੱਲ ਸਕਦਾ ਹੈ ਤੇ ਫਾਇਰ ਫਾਈਟਰਸ ਨੂੰ ਜੰਗਲੀ ਅੱਗਾਂ ਦੇ ਨਾਲ ਜ਼ਿਆਦਾ ਸੰਘਰਸ਼ ਕਰਨਾ ਪਏਗਾ। ਪਰ ਵਿੱਚ ਵਿੱਚ ਮੌਸਮ 'ਚ ਗਿਰਾਵਟ ਤੇ ਮੀਂਹ ਪੈਣ ਦੇ ਨਾਲ ਵਾਈਲਡ ਫਾਇਰਸ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਜ਼ਰੂਰ ਮਿਲਦੀ ਹੈ, ਕਿਉਂਕਿ ਇਸ ਸਮੇਂ 707 ਐਕਟਿਵ ਵਾਈਲਡ ਫਾਇਰ ਚੋਂ ਸਿਰਫ 68 ਹੀ ਅਜਿਹੀਆਂ ਨੇ ਜਿਹੜੀਆਂ ਕਿ ਆਊਟ ਆਫ ਕੰਟਰੋਲ ਨੇ ਤੇ ਜੇਕਰ ਮੌਸਮ ਸਾਥ ਦਿੰਦਾ ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਵੀ ਕੰਟਰੋਲ ਕਰ ਲਿਆ ਜਾਏਗਾ। ਪਰ ਦੂਜੇ ਪਾਸੇ ਵਾਈਲਡ ਫਾਇਰਸ ਇਸ ਸਮੇਂ ਸਿਆਸੀ ਖੇਦੋਖੁੰਡੀ ਦਾ ਮੁੱਦਾ ਵੀ ਬਣੀਆਂ ਰਹੀਆਂ, ਕਿਉਂਕਿ ਕਈ ਰਿਪਬਲਿਕਨ ਅਮਰੀਕਨ ਲਾਅ ਮੇਕਰਸ ਦੇ ਵੱਲੋਂ ਪ੍ਰਧਾਨ ਮੰਤਰੀ ਤੇ ਬਾਕੀਆਂ ਨੂੰ ਚਿੱਠੀਆਂ ਲਿਖੀਆਂ ਗਈਆਂ, ਜਿਸ ਵਿੱਚ ਉਹਨਾਂ ਇਹ ਆਖਿਆ ਕਿ ਕੈਨੇਡੀਅਨ ਜੰਗਲੀ ਅੱਗਾਂ ਦਾ ਧੂੰਆਂ ਅਮਰੀਕਾ ਦੇ ਵਿੱਚ ਲੋਕਾਂ ਦਾ ਸਾਹ ਲੈਣਾ ਔਖਾ ਕਰ ਰਿਹਾ ਤੇ ਉਹਨਾਂ ਦੇ ਵੱਲੋਂ ਵਾਈਲਡ ਫਾਇਰਸ ਨੂੰ ਕੰਟਰੋਲ ਕਰਨ ਦੇ ਲਈ ਕੈਨੇਡਾ ਵੱਲੋਂ ਵਰਤੇ ਜਾਂਦੇ ਤਰੀਕਿਆਂ ਦੇ ਉੱਪਰ ਵੀ ਸਵਾਲ ਚੁੱਕੇ ਗਏ ਸਨ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਇੱਕ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਬਰ ਐਡਮਿੰਟਨ ਸ਼ਹਿਰ ਤੋਂ ਲੈ ਕੇ ਦੋਸਤੋ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਅਲਬਰਟਾ ਸਰਕਾਰ ਨੇ ਜੂਨ ਦੇ ਵਿੱਚ ਨਾ ਇੱਕ ਜਿਹੜੀ ਵੈਕਸੀਨ ਬਾਰੇ ਪਾਲਿਸੀ ਜਿਹੜੀ ਆ ਬਦਲੀ ਆ, ਔਰ ਹੁਣ ਉਹਦੇ ਲਈ ਜਿਹੜੇ ਕੋਵਿਡ-19 ਵਾਲੇ ਸ਼ਾਟਸ ਹੈਗੇ ਜੀ, ਜਿਹੜੇ ਲੋਕ ਲਵਾਉਣਾ ਚਾਹੁੰਦੇ ਆ, ਉਹਨਾਂ ਨੂੰ ਅਪੁਆਇੰਟਮੈਂਟ ਤਾਂ ਬਣਾਉਣੀ ਪਏਗੀ, ਪਰ ਨਾਲ ਦੀ ਨਾਲ ਉਹਨਾਂ ਨੂੰ $100 ਜੇਬ ਚੋਂ ਦੇਣਾ ਵੀ ਪਵੇਗਾ। ਕਾਰਨ ਉਹਦਾ ਇਹ ਦੱਸਿਆ ਜਾ ਰਿਹਾ, ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਕਿ ਪਿਛਲੀ ਵਾਰੀ ਅਸੀਂ 135 ਮਿਲੀਅਨ ਡਾਲਰ ਜਿਹੜਾ ਉਹ ਇੱਕ ਕਿਸਮ ਦੇ ਵੇਸਟ ਕਰ ਦਿੱਤੇ, ਕਿਉਂਕਿ ਲੋਕਾਂ ਨੇ ਉਹ ਟੀਕੇ ਲਵਾਏ ਨਹੀਂ। ਕਹਿੰਦੀ ਬਹੁਤ ਵੱਡੀ ਗਿਣਤੀ 'ਚ ਲੋਕ ਉਹ ਜਿਹੜੇ ਕੋਵਿਡ-19 ਵਾਲੇ ਵੈਕਸੀਨ ਦੇ ਟੀਕੇ ਉਹ ਲਵਾ ਨਹੀਂ ਰਹੇ, ਇਸ ਕਰਕੇ ਉਹ ਜਿਹੜੇ ਆ ਜੀ 135 ਮਿਲੀਅਨ ਵੇਸਟ ਹੋ ਗਏ। ਸੋ ਇਸ ਕਰਕੇ ਉਹ ਕਹਿੰਦੇ ਵੀ ਜਿਹਨੇ ਟੀਕਾ ਲਵਾਉਣਾ ਉਹ $100 ਆਪਣੀ ਜੇਬ ਦੇ ਵਿੱਚੋਂ ਦੇਵੇ। ਅੱਛਾ, ਹੁਣ ਇਹਦੇ ਵਿੱਚ ਬਹੁਤ ਸਾਰੇ ਲੋਕ ਇਹ ਕਹਿ ਰਹੇ ਵੀ ਇਹ ਇੱਕ ਕਿਸਮ ਦੀ ਹਿੰਡਰੈਂਸ ਬਣ ਜਾਣੀ ਹੈ ਲੋਕਾਂ ਨੂੰ ਟੀਕਾ ਲਵਾਉਣ ਲਈ, ਤੇ ਉਹਦੇ ਨਾਲ ਕੀ ਹੋ ਸਕਦਾ ਕਿ ਬੰਦੇ ਅਗਰ ਬਿਮਾਰ ਹੁੰਦੇ ਆ, ਫਿਰ ਉਹ ਹਸਪੀਟਲ ਵਿੱਚ ਜਾਣਗੇ ਤਾਂ ਜਾਂ ਉਹਨਾਂ ਨੂੰ ਹੋਰ ਕੰਪਲਿਕੇਸ਼ਨਸ ਖੜ੍ਹੀਆਂ ਹੋ ਜਾਣਗੀਆਂ, ਜਿਹਦੇ ਤੇ ਹੋਰ ਜ਼ਿਆਦਾ ਖਰਚਾ ਜਿਹੜਾ ਉਹ ਆਵੇਗਾ। ਪਰ ਹੁਣ ਗੱਲ ਹੈ ਜੀ ਵੀ ਸਰਕਾਰ ਨੇ ਇਹ ਫੈਸਲਾ ਕਰ ਲਿਆ। ਉਹ ਕਹਿੰਦੇ ਜੀ ਵੀ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਜਿਹੜੀਆਂ ਇਹ ਵੈਕਸੀਨ ਹੈਗੀ ਆ ਵੀ ਇਹ ਕਿੰਨੀ ਕੁ ਇਫੈਕਟਿਵ ਹੈਗੀ ਆ। ਹਾਲਾਂਕਿ ਉਹ ਕਹਿੰਦੇ ਜੀ ਅਸੀਂ ਉਹਨਾਂ ਲੋਕਾਂ ਲਈ ਕਵਰੇਜ ਕਰ ਰਹੇ ਹਾਂ, ਯਾਨੀ ਉਹਨਾਂ ਨੂੰ ਪੱਲਿਓਂ ਪੈਸੇ ਨਹੀਂ ਦੇਣੇ ਪੈਣਗੇ, ਜਿਨ੍ਹਾਂ ਦੇ ਇਮਿਊਨ ਸਿਸਟਮ ਕਮਜ਼ੋਰ ਨੇ, ਕੰਪਰੋਮਾਈਜ਼ ਹੋਏ ਆ, ਉਹਨਾਂ ਨੂੰ ਉਹ ਕਹਿੰਦੇ ਅਸੀਂ ਫ੍ਰੀ ਦੇ ਰਹੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਵੀ ਕਿੰਨੀ ਕੁ ਇਹ ਜਿਹੜੀ ਵੈਕਸੀਨ ਆ ਕਾਰਗਰ ਹੋਵੇਗੀ।
ਸੋ ਹੁਣ ਗੱਲ ਇੱਥੇ ਆ ਗਈ ਜੀ ਵੀ ਜਿਹੜੇ ਤਾਂ ਮਾਹਰ ਆ, ਉਹ ਕਹਿ ਰਹੇ ਵੀ ਵੈਕਸੀਨ ਫ੍ਰੀ 'ਚ ਲੱਗਣੀ ਚਾਹੀਦੀ ਆ ਔਰ ਸਾਰਿਆਂ ਦੇ ਲੱਗਣੀ ਚਾਹੀਦੀ ਆ, ਪਰ ਪ੍ਰੀਮੀਅਰ ਕਹਿ ਰਹੀ ਆ ਵੀ ਇਹ ਜਿਹੜੇ ਲੋਕਾਂ ਨੇ ਹੁਣ ਲਵਾਉਣੀ ਆ, ਉਹ ਆਪਣੇ ਕੋਲੋਂ ਪੈਸੇ ਦੇ ਕੇ ਲਵਾਉਣ, ਨਾ ਕਿ ਵੀ ਪੈਸੇ ਜਿਹੜੇ ਆ ਉਹ ਵੇਸਟ ਹੋਣ, ਉਹ ਵੈਕਸੀਨ ਲੈ ਆਉਣ ਤੇ ਲੋਕੀ ਲਵਾਉਣ ਨਾ। ਕਹਾਣੀ ਇੱਥੇ ਖੜ੍ਹੀ ਹੈ ਜੀ। ਗਾਂਹ ਦੇਖਦੇ ਆ ਹੁਣ ਕੀ ਗੱਲਬਾਤ ਹੁੰਦੀ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਫਿਲਹਾਲ ਦੇ ਲਈ Canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ ਚੈਨਲ ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।